ਐਵਰੀਵਨ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਭਾਬੀ ਜੀ ਤੇ ਉਹਨਾਂ ਦੀ ਬੇਟੀ ਸ਼ੁਭ ਸ਼ੁਭਨੀਤ ਇਹ ਹੈਗੀ ਜਪਨੀਤ ਦੀ ਕਲਾਸਮੇਟ ਵੀ ਆ ਤੇ ਕਾਫੀ ਟਾਈਮ ਤੋਂ ਆਏ ਹੋਏ ਨੇ ਆਪਣੇ ਘਰੇ ਅਹ ਦੁਪਹਿਰ ਦੇ ਮਤਲਬ ਸਾਨੂੰ ਗੱਲਾਂ 'ਚ ਟਾਈਮ ਦਾ ਹੀ ਨਹੀਂ ਪਤਾ ਲੱਗਿਆ ਵੀ ਕਿੰਨੇ ਘੰਟੇ ਨਿਕਲ
ਟਾਈਮ ਦਾ ਹੀ ਨਹੀਂ ਪਤਾ ਲੱਗਿਆ।
ਬਹੁਤ ਵਧੀਆ ਲੱਗਿਆ ਬਹੁਤ ਜ਼ਿਆਦਾ ਵਧੀਆ ਲੱਗਿਆ ਕਿਉਂਕਿ ਭਾਬੀ ਜੀ ਤੋਂ ਨਾ ਜਦ ਵੀ ਆਉਂਦੇ ਨੇ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਇੰਨੀ ਵਧੀਆ ਪੜ੍ਹਾਈ ਲਿਖਾਈ ਦੀਆਂ ਗੱਲਾਂ
ਗਏ। ਬਹੁਤ ਹੀ ਜ਼ਿਆਦਾ ਇੰਜੋਏ ਕੀਤਾ ਅਸੀਂ। ਭਾਬੀ ਜੀ ਟੀਚਰ ਵੀ ਨੇ ਰਹਿ ਚੁੱਕੇ ਨੇ ਤੇ ਹੁਣ ਵੀ ਟੀਚਰ ਹੀ ਨੇ ਮਤਲਬ ਬਹੁਤ ਵਧੀਆ ਤੇ ਰਾਈਟਰ ਵੀ ਨੇ ਲਿਖਦੇ ਵੀ ਬਹੁਤ ਸੋਹਣਾ ਨੇ ਇਹ।
ਹਾਂ ਬਹੁਤ ਜ਼ਿਆਦਾ ਵਧੀਆ ਆਰਟੀਕਲਸ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ
ਇਹਨਾਂ ਦੀਆਂ ਸਟੋਰੀਜ਼ ਵੀ ਆਉਂਦੀਆਂ ਨੇ ਨਿਊਜ਼ਪੇਪਰ 'ਚ ਵੀ ਆਉਂਦੀਆਂ ਨੇ ਤੇ
ਹਾਂ
ਹੂੰ ਭਾਬੀ ਜੀ ਦਾ ਨਾਮ ਰਾਜਦੀਪ ਕੌਰ ਨਾ ਭਾਬੀ
ਬਹੁਤ ਸੋਹਣਾ ਲਿਖਦੇ ਨੇ। ਬਾਬਾ ਜੀ ਕਿਰਪਾ ਕਰਨ ਹਮੇਸ਼ਾ ਇਹਨਾਂ ਤੇ।
ਹਾਂਜੀ ਹਾਂ ਰਾਜਦੀਪ ਕੌਰ।
ਰਾਜਦੀਪ ਕੌਰ।
ਹਾਂਜੀ
ਕੁਛ ਕੁਛ ਬੋਲ ਦੋ।
ਵੀ ਤੁਹਾਡੇ ਬਾਰੇ ਵੀ ਹੁਣ ਫਿਰ ਕੋਈ ਵਰਡਿੰਗ ਬਣਾਉਣੀ ਪਊਗੀ ਹਨਾ।
ਅੱਛਾ ਦੇਖੋ ਹੁਣ ਭਾਬੀ ਜੀ ਮੇਰੇ ਲਈ ਵੀ ਸਪੈਸ਼ਲ ਕਵਿਤਾ ਲਿਖਣਗੇ।
ਹਾਂ ਹਾਂ ਸਹੀ ਗੱਲ ਆ।
ਬਲੌਗਰ ਸਾਹਿਬ
ਠੀਕ ਹੈ ਬਹੁਤ ਵਧੀਆ ਲੱਗਿਆ ਵੀਰ ਜੀ ਹੋਣੀ ਸਾਰੀ ਫੈਮਿਲੀ ਇਹਨਾਂ ਦੀ ਬਹੁਤ ਜ਼ਿਆਦਾ ਵਧੀਆ।
ਬਹੁਤ ਜ਼ਿਆਦਾ ਵਧੀਆ
ਥੈਂਕ you
Thank you.
ਹਵਾ ਇੰਨੀ ਤੇਜ਼ ਚੱਲ ਰਹੀ ਹੈ ਨਾ ਅਸੀਂ ਇੱਥੇ ਆਏ ਸੀਗੇ Meetu ਨਾਲ ਲੁਧਿਆਣੇ। ਮੇਰਾ ਫੋਨ ਦੇਖੋ ਵਾਈਬ੍ਰੇਟ ਕਰ ਰਿਹਾ ਹਵਾ ਨਾਲ। ਹੂੰ ਹੂੰ। ਇਹ ਸਾਰੇ ਪਤਾ ਨਹੀਂ ਹੁਣ ਕਿੱਥੇ ਚੱਲੇ ਨੇ। ਅਸੀਂ ਘੁੰਮ ਫਿਰ ਕੇ ਆ ਗਏ ਅੰਦਰ। ਇਹਨਾਂ ਨੇ ਕੁਝ ਸ਼ਾਪਿੰਗ ਸ਼ਾਪਿੰਗ ਕੀਤੀ ਆ।
ਸ਼ਾਪਿੰਗ.
ਜਪਨੀ ਜਪਨੂਰ ਲਈ ਕੀਤੀ ਆ। ਦੀਦੀ ਨੇ ਆਪਣੇ ਲਈ ਤਾਂ ਕੁਝ ਲਿਆ ਨਹੀਂ।
ਮੇਰੇ ਲਈ ਤਾਂ ਚੱਪਲ ਲਈ ਹੈ ਇੱਕ ਸਿੰਪਲ ਜੀ ਪਰ ਵਧੀਆ ਸੋਹਣੀ ਬਣੀ ਬਾਕੀ ਤਾਂ ਮੇਰੇ ਲਈ ਕੁਛ ਹੈ ਨਹੀਂ ਸੀ
ਮੈਂ ਵੀ ਇੱਕ ਹਾਂ ਇੱਕ ਸਲੀਪਰ ਟਾਈਪ ਲਿਆ ਮੈਂ। ਮੈਂ ਭੁੱਖ ਲੱਗੀ ਸੀ Meetu ਨੇ ਸਾਨੂੰ ਨਾ ਦੋਸਾ ਨਹੀਂ ਖਿਲਾਇਆ ਕਹਿੰਦੀ ਚੱਲੋ ਵਾਪਸ। Meetu ਤੂੰ ਸਾਨੂੰ ਦੋਸਾ ਨਹੀਂ ਖਿਲਾਇਆ ਆਹ ਦੇਖ ਲਓ। ਗੱਡੀ ਸਟਾਰਟ ਕਰੀ ਖੜੀ ਆ ਕਹਿੰਦੀ ਚੱਲੋ ਚੱਲੋ। Meetu ਸਾਨੂੰ ਭੁੱਖੇ ਲੈ ਕੇ ਜਾਏਂਗੀ ਅੱਜ? ਰਾਤ ਰਾਤ
ਬਹੁਤ ਖਾਣੇ ਹੋ ਡਾਈਟਿੰਗ ਕਰੋ ਡਾਈਟਿੰਗ
ਯਾਰ ਚੱਲ ਕੋਈ ਨਾ ਫਿਰ ਠੀਕ ਆ। ਅਸੀਂ ਚੱਲਦੇ ਹਾਂ ਹੁਣ।
ਸਿੰਪਲ ਦਾਲ ਰੋਟੀ ਖਾਂਦੇ ਆ ਘਰ ਜਾ ਕੇ ਮੈਂ ਰੋਟੀ ਬਣਾਉਂਗੀ ਰਿਪੀ ਦਾਲ ਬਣਾਉਂਗੀ।
ਹਾਂ ਹਵਾ ਬਹੁਤ ਚੱਲ ਰਹੀ ਆ। ਅੰਦਰ ਅੰਦਰ ਬਹੁਤ ਰਸ਼ ਸੀਗਾ। ਤੇ ਚੀਜ਼ਾਂ ਤਾਂ ਵਧੀਆ ਸੀ ਬਹੁਤ। ਮੇਰੇ ਪਾਉਣ ਲਾਇਕ ਨਹੀਂ ਸੀਗਾ ਕੁਝ ਵੀ। ਮਾਡਰਨ ਏਰੀਆ ਦੇਖ ਲਓ। ਸੋਹਣਾ। ਦੇਖੋ Meetu ਅੱਜ ਆਈ ਆ ਕਿੰਨੇ ਦਿਨਾਂ ਬਾਅਦ। ਇਹਦੇ ਲਈ ਅਸੀਂ ਖਾਣਾ ਤਿਆਰ ਕੀਤਾ।
Good. Thank you so much. Thank you.